اور ہا برکری میں ادھر دیکھو اگے تمہارا سامنے ہے اور پیچھے کرتا ہوں میں بھی ہے امرجیت پیچھے ہے جرو بات کر رہے ہیں ہا بس تو سب کو اندر باہر ہے اڳي اڳتي ڏانهن ڏيا اوي ٿر ڏيو مون نه ڪرهو اڀي نه ਇਹ ਗੋਣ ਤੇ ਬੰਦਾ ਹੈ ਵੀ ਇਹ ਤੇ ਗੋਣ ਵੀ ਜਿਹੜਾ ਇਸ ਜਰਨ ਦੇ ਚੈਨਾ ਦਾ ਇੱਕ ਸੱਤ ਭਰੇ ਮੰਦ ਦੇ ਨਾਲ ਦੇ ਤੇ ਯਾਦ ਕਰ ਲਈਦਾ ਹੈ ਔਰ ਉਹ ਬੜੀ ਤੁਮਤਾ ਉਹਦੇ ਨਾਲ ਇਸ ਦਿਨ ਮਨਾਉਂਦਾ ਸੀਗਾ ਸਤੂ ਦੇ ਜਾਣ ਤੋਂ ਬਾਅਦ ਵੀ ਸਾਨੂੰ ਲੱਗਦਾ ਵੀ ਜੀਰੋਂ ਨੂੰ ਥੋੜੀ ਸ਼ਾਂਤੀ ਮਿਲਦੀ ਹੋਵੇਗੀ ਜਦੋਂ ਉਹਨੂੰ ਯਾਦ ਕਰਦੇ ਹਾਂ ਕੀ ਕਹੂੰਗੇ ਕੋੜੇ ਸਮੇਂ ਸੀ ਜਿਹੜੇ ਸਿੱਧੂ ਦੇ ਏਪੀ ਲਾਂਚ ਕੀਤੀ ਆ ਕੱਖਾਂ ਜਿਹੜੀ ਕ੍ਰਾਸ ਕਰਦੀ ਉਹ ਤਾਂ ਦੇਖੋ ਜੀ ਆਪਣਾ ਸ਼ੁਰੂ ਤੋਂ ਕਿਉਂਕਿ ਸਿੱਧੂ ਨੂੰ ਸਿੱਧੂ ਬਣਾਇਆ ਕਿੰਨਾ ਨੇ ਤੁਹਾਡੇ ਵਰਗੇ ਭੈਣ ਭਰਾਵਾਂ ਦੇ ਸਹਾਰੇ ਹੁੰਦਾ ਜਦ ਤੱਕ ਉਹ ਨਾਲ ਖੜੇ ਨੇ ਉਹ ਤਾਂ ਆਪਣਾ ਚੱਕਰੀ ਨਹੀਂ ਹੈਗਾ ਵੀ ਟੱਟ ਵੱਧਾ ਤਾਂ ਜਦ ਤੱਕ ਸਮਰਥਨ ਸਾਡੇ ਨਾਲ ਉਹਦੇ ਭੈਣ ਭਰਾਵਾਂ ਰੋਟ ਚਾਉਣ ਵਾਲਿਆਂ ਦਾ ਹੈਗਾ ਅਸੀਂ ਤਾਂ ਕਦੇ ਤੋਂ ਕਰੇ ਫੈਨ ਕਿਹਾ ਹੀ ਨਹੀਂ ਨਾ ਸਿੱਧੂ ਨੇ ਕਹਣਾ ਨਹੀਂ ਕਿ ਉਹ ਤਾਂ ਸਾਡਾ ਪਰਿਵਾਰ ਹੈ ਤੇ ਤੁਸੀਂ ਦੇਖਦੇ ਹੋਵੋਗੇ ਬੀਬੀਸੀ ਨੇ ਬੇਸ਼ੱਕ ਉਹ ਪਹਿਲਾ ਸਕਰੀਨਿੰਗ ਕਰਨੀ ਸੀ ਫਿਰ ਉਹਨੇ ਉਹਨੂੰ ਸਿੱਧਾ ਹੀ ਉਹਨੂੰ ਪਤਾ ਲੱਗਿਆ ਸੀ ਬੋਰਡ ਚਲੇ ਗਏ ਨੋਟਸ ਆਊਗਾ ਉਸ ਤੋਂ ਪਹਿਲਾਂ ਮੈਂ ਰਿਪੋਰਟ ਵੀ ਕਰਤੀ ਪਰਤੂ ਇਹ ਸਾਰੀ ਚੀਜ਼ ਨੂੰ ਹੁਣ ਦਾਹਵਾ ਪ੍ਰੈਸ ਦੀ ਬਜਾਏ ਬਲ ਸਾਡਾ ਫੈਸਲਾ ਪਰਿਵਾਰ ਦਾ ਸੀ ਨੂੰ ਕੋਟ ਦੇ ਗ੍ਰਾਉਂਡ ਸੀ ਕਿ ਕਹੋਂਗੇ ਉਹ ਲੋਕਾਂ ਨੂੰ ਜਿਹੜੇ ਬੈਠ ਕੇ ਤੁਹਾਡੇ ਨਾਲ ਚਾਹਾਂ ਸੀ ਕਿ ਇੰਟਰਵਿਊਆਂ ਕੀਤੀਆਂ ਉਹਨਾਂ ਨੇ ਜਿਹੜੇ ਉਹਦੇ ਵਿੱਚ ਆਪਣੇ ਛੋਟੇ ਰੱਖ ਲੈ ਜਾਨੇ ਲਿਖਾ ਦਿੱਤੇ ਸੀਗੇ ਬਿਆਨ ਜਾਂ ਹੋਰ ਬਿਲਕੁਲ ਦੇਖੋ ਜਿਹੜੀ ਸਾਡੇ ਪਰਿਵਾਰ ਦੀ ਇੱਕ ਮਰਿਆਦਾ ਹੁੰਦੀ ਹੈ ਹਨਾ ਆਪਾਂ ਜਿਹਦੇ ਨਾਲ ਬਹਿ ਕੇ ਖਾ ਲਏ ਨੇ ਇੱਕ ਵਾਰੀ ਉਹਦਾ ਆਪਾਂ ਨੂੰ ਇੱਕ ਧਰਮ ਨਿਭਾਉਣਾ ਹੁੰਦਾ ਉਹ ਇਨਸਾਨੀਅਤ ਦੇ ਉੱਤੇ ਡਿਪੈਂਡ ਕਰਦਾ ਉਹ ਬੰਦਾ ਕਿੰਨਾ ਕਿ ਡੀਪਲੀ ਸੋਚਦਾ ਜਾਂ ਕਿੰਨਾ ਕੋਲ ਹਲਕੇ ਚ ਲੈਂਦਾ ਹੈ ਤਾਂ ਉਹ ਤੋਂ funda ਨਾ ਗੱਲਾਂ ਨੂੰ ਵੇਖ ਕੇ ਵੀ ਜਦੋਂ ਤੁਸੀਂ ਕਿਸੇ ਵੀ ਕਮਰਸ਼ੀਅਲ ادارے ਦੇ ਨਾਲ ਕੋਈ ਮਿਲਜੁਲ ਕਰਦੇ ਹੋ ਜਾਂ ਕੁਝ ਕਰਦੇ ਹੋ ਜਾਂ ਤੁਸੀਂ ਥੋੜਾ ਜਆ ਇੰਨੀ ਕਾ ਹੁੰਦਾ ਦੀ ਦਾ ਸਾਡੇ ਨਾਲ ਰੱਖਣੀ ਚਾਹੀਦੀ ਤੁਹਾਨੂੰ ਵੀ ਸਾਨੂੰ ਥੋੜਾ ਜਿਆ ਭਰੋਸੇ ਕੇ ਨਾਲ ਲੈ ਲੈਣਾ ਤਾਂ ਚੰਗਾ ਲੱਗਦਾ ਸਭ ਪਰੰਤੂ ਜਿਹੜੇ ਸਾਡੇ ਨਾਲ ਅਸਲ ਵਿਰੋਧ ਮਾਰਗ ਤੋਂ ਜੁੜੇ ਹੋਏ ਨੇ ਉਹਨਾਂ ਨੇ ਸਾਰੇ ਪੱਤਰਕਾਰਾਂ ਨੇ ਮੈਂ ਹੁਣ ਥੋੜੇ ਕੁਝ ਦੇ ਨਾਮ ਲਵਾਂ ਕਾਫੀ ਲੰਬੀ ਲਿਸਟ ਹੋ ਜੂਗੀ ਬੜਿਆਂ ਕੋਲੇ ਬਿਚੀ ਤੋਂ ਹੋਣਾ ਬੜਾ ਉਹਨਾਂ ਨੇ ਮੇਰਾ ਬੋਲਿਆ ਹੋਇਆ ਮੈਟਰ ਵੀ ਲੈਣ ਦੀ ਕੋਸ਼ਿਸ਼ ਕੀਤੀ ਪਰੰਤੂ ਉਹਨਾਂ ਨੇ ਨਹੀਂ ਦਿੱਤਾ ਜਿਹੜੇ ਪੱਤਰਕਾਰ ਮੇਰੇ ਨਾਲ ਸਤੰਭਤ ਨੇ ਮੇਰੇ ਕੋਲੇ ਆਉਂਦੇ ਜਾਂਦੇ ਆ ਉਹਨਾਂ ਨੂੰ ਪਤਾ ਹੈ ਕਿ ਅਸੀਂ ਕੀ ਚਾਹੁੰਦੇ ਆ ਤਾਂ ਉਹਨਾਂ ਨੇ ਸਾਥ ਵੀ ਦਿੱਤਾ ਹਾਂ ਕੁਛ ਆਪਣੇ ਤੋਂ ਵਾਦਾ ਖਲਾਫੀ ਵੀ ਕੀਤੀ ਹੈ ਜਿਹੜੇ ਗਏ ਵੀ ਨਿਰਵਾਸ ਸਿੱਧੂ ਨੇ ਬਸ ਝੂਠ ਦੀ ਗੱਲ ਕੀਤੀ ਹੈ ਵੀ ਦੋ ਚਾਰ ਝੂਠ ਨੇ ਤੇ ਇਹ ਤੁਹਾਨੂੰ ਲੱਗਦਾ ਵੀ ਉਹੀ ਨੇ ਜਿਹੜੇ ਬੀਬੀਚੇ ਦੇ ਉੱਤੇ ਬੈਠੇ ਬੋਲ ਰਹੇ ਨੇ ਉਹਨਾਂ ਦਾ ਜ਼ਿਕਰ ਕਰ ਰਹੇ ਸਿੱਤੂ ਬਿਹਤਰ ਹੁੰਦਾ ਜੇ ਸਿੱਧੂ ਹੁੰਦਾ ਤਾਂ ਸ਼ਾਇਦ ਹੋਰ ਵਧੀਆ ਕਲੀਅਰ ਕਰ ਦੇਣਾ ਸੀ ਪਰੰਤੂ ਇਹ ਜਦੋਂ ਮੈਂ ਸਮਝੇ ਬਿਕਰ ਤਾਂ ਜੋ ਮੈਨੂੰ ਦਿੱਕਤ ਆਉਂਦੀਆਂ ਨੇ ਤੁਸੀਂ ਸੱਚ ਜਾਣਿਓ ਜੋ ਸਿੱਧੂ ਦੀ ਹਾਲਤ ਸੀ ਨਾ ਦੇਰੀ ਉਸ ਤੋਂ ਵੀ ਬ�ਤਰ ਕਰਤੀ ਨਾ ਲੋਕਾਂ ਨੇ ਆਹੀ ਦਵਾ ਉਹਦੇ ਉੱਤੇ ਸੀ ਨਹੀਂ ਉਹ ਸੋਨਾ ਪੈਸਾ ਕਮਾਉਂਦਾ ਸੀ ਅੱਛਾ ਉਹਦਾ ਪਰਿਵਾਰ ਸੀ ਮਾਪੇ ਸੀ ਮਨ ਐਵਰੀਥਿੰਗ ਸਾਰਾ ਕੁਝ ਵਧੀਆ ਸੀ ਪਰੰਤੂ ਫਿਰ ਵੀ ਉਹਦੇ ਦਿਮਾਗ ਤੇ ਕਿੰਨਾ ਬਜੰਗ ਇਹਨਾਂ ਲੋਕਾਂ ਨੇ ਪਾਇਆ ਹੋਇਆ ਸੀ ਕਿ ਕਿਸੇ ਨੇ ਸਤਾਈ ਕੁਮਾਰ ਤੇ ਕਿਸੇ ਨੇ ਉਹ ਕਰਤਾ ਕਿਸੇ ਨੇ ਬਰਖਾਸਤ ਕੀਤੀ ਉਹਨੂੰ ਕਿਸੇ ਗੁਰੂ ਘਰ ਵੀ ਮੱਥਾ ਟੇਕਣ ਨਹੀਂ ਦਿੰਦੇ ਸੀ ਉਸ ਸਮੇਂ ਵੀ ਉਹਦੇ ਕੋਈ ਪਰਚਾ ਵਾੜਾ ਉਹ ਚਲਾ ਗਿਆ ਹੁਣ ਸਿੱਧੂ ਚੰਗਾ ਹੋ ਗਿਆ ਉਹਨਾਂ ਦਾ ਪੇਵ ਮਾਰਨਾ ਹੋਵੇ ਉਹ ਹੋ ਸਕਦਾ ਕੰਮ ਤਾਂ ਤੁਸੀਂ ਪਰਵਾਹ ਨਾ ਕਰੋ ਉਸ ਗੱਲ ਦੀ ਦੇਖੋ ਸਾਡਾ ਕੋਈ ਵੀ ਦਿਨ ਹੁੰਦਾ ਚਾਹੇ 11 ਜੂਨ ਹੈ ਚਾਹੇ ਵਰਸੀ ਦਾ ਦਿਨ ਹੈ ਉਹਨੂੰ ਪ੍ਰਭਾਵਿਤ ਕਰਨ ਦੀ ਕੋਈ ਨਾ ਕੋਈ ਪ੍ਰੋਗਰਾਮ ਮਿਥਿਆ ਜਾਂਦਾ ਚਾਹੇ ਕੋਈ ਸਰਕਾਰ ਮਿਥਲੇ ਚਾਹੇ ਕੋਈ ਅਧਾਰਾ ਨਿਥੇ ਅੱਜ 11 ਜੂਨ ਸੀ ਉਹਨਾਂ ਨੂੰ ਪਤਾ ਸੀ 11 ਜੂਨ ਦੇ ਸਰਟੀਫੀਕੇਟ ਕਰਨੇ ਰੋਦੇ ਵਿੱਚ ਡਾਕੂਮੈਂਟਰੀਆ ਠੋਕਦਾ ਤੁਸੀਂ ਲੋਕ ਤੇ ਤਾਂ ਸਿੱਧੂ ਦੀ ਨੂੰ ਕਿਸੇ ਤਰੀਕੇ ਨਾਲ ਪ੍ਰਭਾਵਿਤ ਨਹੀਂ ਕਰ ਸਕਦੇ ਸ਼ਰੀਰਕ ਤੌਰ ਤੇ ਮਰਿਆ ਪਰੰਤੂ ਅੱਜ ਵੀ ਜਾਂਦਾ ਹੈ